ਵਿਹੜੇ ਵਿੱਚ ਬੈਠੀ ਨਰੈਣ ਕੌਰ ਦੇ ਕੰਨੀਂ ਆਵਾਜ਼ ਪਈ, "ਲੈ ਲੋ ਤਕਲਾ, ਖੁਰਚਣਾ, ਚਿਮਟਾ ਲੈ ਲੋ।" ਉਹ ਉੱਠ ਕੇ ਬਾਹਰਲੇ ਬਰਾਂਡੇ ਵਿੱਚ ਜਾ ਬੈਠੀ। ਆਵਾਜ਼ ਹੁਣ ਉਸ ਦੇ ਨੇੜੇ ਹੀ ਸੀ। ਉਸ ਨੇ ਗੱਡੀਆਂ ਵਾਲੀਆਂ ਨੂੰ ਬੁਲਾਉਂਦਿਆਂ ਕਿਹਾ, "ਕੀ ਗੱਲ ਕੁੜੇ ਮੇਲੋ, ਵਾਹਵਾ ਟਾਈਮ ਬਾਅਦ ਗੇੜਾ ਮਾਰਿਆ?" "ਕੀ ਦੱਸਾਂ ਸਰਦਾਰਨੀਏ, ਮੇਰੀ ਭੈਣ ਪੂਰੀ ਹੋ ਗਈ ਸੀ।" ਇੰਨਾ ਕਹਿੰਦਿਆਂ ਉਸ ਨੇ ਬਾਹਰੋਂ ਕਿਸੇ ਨੂੰ ਆਵਾਜ਼ ਮਾਰੀ, "ਆ ਜਾ ਕੁੜੇ, ਲੰਘ ਆ, ਆਪਣਾ ਈ ਘਰ ਏ।" ਉਸ ਦੀ ਬੋਲ ਮਾਰਨ 'ਤੇ ਵੀਹ ਕੁ ਵਰ੍ਹਿਆਂ ਦੀ ਸੋਹਣੀ-ਸੁਨੱਖੀ ਮੁਟਿਆਰ ਅੰਦਰ ਆ ਗਈ। "ਇਹ ਮੇਰੀ ਭਣੇਵੀਂ ਏ, ਸਰਦਾਰਨੀਏ, ਭੈਣ ਤਾਂ ਤੁਰ ਗਈ ਮੇਰੀ, ਇਹਨੂੰ ਮੈਂ ਨਾਲ ਲੈ ਆਈ। ਦੇਖ ਲੈ ਭਾਈ ਹੁਣ ਘਰ। ਇਸ ਤੋਂ ਬਾਅਦ ਇਸ ਗਲੀ ਦਾ ਗੇੜਾ ਤੂੰ ਹੀ ਲਾਇਆ ਕਰੀਂ।" ਮੇਲੋ ਨੇ ਆਪਣੀ ਭਾਣਜੀ ਨੂੰ ਕਿਹਾ। "ਕੁੜੀ ਤਾਂ ਵਾਹਵਾ ਸੋਹਣੀ ਏ।" ਨਰੈਣ ਕੌਰ ਨੇ ਕਿਹਾ। ਇੰਨੇ ਨੂੰ ਨਰੈਣ ਕੌਰ ਦਾ ਮੁੰਡਾ ਭਿੰਦਾ ਆ ਗਿਆ। "ਕਿਵੇਂ ਆਂ ਮਾਸੀ?" ਆਖ ਕੇ ਉਹ ਬਿਨਾਂ ਗੋਲਿਆਂ ਜਿਹੇ ਅੰਦਰ ਚਲਾ ਗਿਆ। ਆਥਣ ਤੱਕ ਨਰੈਣ ਕੌਰ ਉੱਥੇ ਮੰਜੀ 'ਤੇ ਬੈਠੀ ਰਹੀ। ਫਿਰ ਭਿੰਦੇ ਨੂੰ ਆਵਾਜ਼ ਮਾਰ ਕੇ ਕਹਿਣ ਲੱਗੀ ਕਿ ਮੇਰੀ ਪੀੜ੍ਹੀ ਚੁੱਕ ਲਿਆ, ਤੰਦੂਰ ਕੋਲ ਰੋਟੀਆਂ ਬਣਾ ਦੇਵਾਂ ਤੇ ਨਾਲੇ ਆਟੇ ਆਲੀ ਪਰਾਤ ਚੱਕ ਲਿਆਈਂ। ਰੋਟੀ ਪਕਾਉਂਦੀ ਨਰੈਣ ਕੌਰ ਨੂੰ ਸਰੀਰ ਕੁਝ ਢਿੱਲਾ ਜਿਹਾ ਜਾਪਿਆ ਤੇ ਉਸ ਨੇ ਭਿੰਦੇ ਨੂੰ ਕਹਿ ਕੇ ਦਵਾਈ ਮੰਗਵਾ ਲਈ। ਰੋਟੀ ਖਾ ਕੇ ਭਿੰਦਾ ਖੇਤੋਂ ਪੱਠੇ ਵੱਢਣ ਚਲਾ ਗਿਆ ਤੇ ਨਰੈਣ ਕੌਰ ਦਰਵਾਜ਼ੇ ਵਿੱਚ ਡਾਹੇ ਮੰਜੇ 'ਤੇ ਲਿਟ ਗਈ। ਦਵਾਈ ਦਾ ਨਸ਼ਾ ਹੋਣ ਕਰਕੇ ਉਹ ਘੂਕ ਸੌਂ ਗਈ। "ਸਰਦਾਰਨੀਏ, ਸਰਦਾਰਨੀਏ!" ਕਹਿੰਦੀ ਮੇਲੋ ਨੇ ਉਸ ਨੂੰ ਜ਼ੋਰ ਦੀ ਹਲੂਣਾ ਦਿੱਤਾ। "ਆ ਕੁੜੇ ਮੇਲੋ, ਬਹਿ ਜਾ ਭਾਈ।" ਨਰੈਣ ਕੌਰ ਨੇ ਉੱਠਦਿਆਂ ਕਿਹਾ। "ਜਾ ਕੁੜੇ ਧੀਏ, ਅੰਦਰੋਂ ਪੀੜ੍ਹੀਆਂ ਚੁੱਕ ਲਿਆ।" ਨਰੈਣ ਕੌਰ ਨੇ ਮੇਲੋ ਦੀ ਭਣੇਵੀਂ ਨੂੰ ਕਿਹਾ। "ਇਸ ਦਾ ਨਾਂ ਗੇਲੋ ਹੈ।" ਮੇਲੋ ਨੇ ਕਿਹਾ। "ਕੀ ਗੱਲ ਸਰਦਾਰਨੀਏ, ਅੱਜ ਬੜੀ ਗੂੜ੍ਹੀ ਨੀਂਦੇ ਸੁੱਤੀ ਪਈ ਸੀ?" ਮੇਲੋ ਨੇ ਪੁੱਛਿਆ। "ਹਾਂ ਭਾਈ, ਬੱਸ ਅੱਜ ਸਵੇਰ ਤੋਂ ਹੀ ਚਿੱਤ ਠੀਕ ਨਹੀਂ ਸੀ। ਗੋਲੀਆਂ ਲੈ ਕੇ ਮੈਂ ਪੈ ਗਈ।" "ਅੱਛਾ, ਚੱਲ ਚੰਗਾ, ਮੈਂ ਤੈਨੂੰ ਵਧੀਆ ਜਿਹੀ ਚਾਹ ਬਣਾ ਕੇ ਪਿਆਉਂਦੀ ਆਂ।" ਕਹਿ ਕੇ ਮੇਲੋ ਅੰਦਰ ਚਲੀ ਗਈ। ਉਹ ਪਹਿਲਾਂ ਵੀ ਕਈ ਵਾਰ ਸਰਦਾਰਨੀ ਦੇ ਬਿਮਾਰ ਹੋਣ 'ਤੇ ਕੰਮ-ਧੰਦਾ ਕਰਾ ਜਾਂਦੀ ਸੀ। ਤੇ ਨਰੈਣ ਕੌਰ ਵੀ ਉਸ ਦਾ ਬਣਦਾ ਵਿਹਾਰ ਦੇ ਦਿੰਦੀ ਸੀ। ਮੇਲੋ ਬਾਟੀਆਂ ਵਿੱਚ ਚਾਹ ਪਾ ਲਿਆਈ। ਉਹ ਅਜੇ ਚਾਹ ਪੀਣ ਹੀ ਲੱਗੀਆਂ ਸਨ ਕਿ ਭਿੰਦਾ ਖੇਤੋਂ ਪੱਠੇ ਲੈ ਕੇ ਆ ਗਿਆ। "ਆਈਂ ਮਾਸੀ ਜ਼ਰਾ, ਹੱਥ ਲਵਾਈਂ, ਪੰਡ ਰਤਾ ਭਾਰੀ ਹੈ।" ਦਰਵਾਜ਼ੇ ਵਿੱਚ ਬੈਠੀ ਮੇਲੋ ਨੂੰ ਦੇਖ ਕੇ ਭਿੰਦੇ ਨੇ ਕਿਹਾ। ਮੇਲੋ ਨੇ ਪੰਡ ਲੁਹਾ ਕੇ ਕਿਹਾ, "ਚਾਹ ਪੀਣੀ ਆ ਭਿੰਦਿਆ?" ਤੇ ਜੂਠੀ ਕੰਨੀਂ ਕੀਤੀ। "ਹਾਂ ਮਾਸੀ, ਦੇ ਦੇ ਘੁੱਟ ਪੀ ਲੈਨਾਂ।" ਚਾਹ ਪੀਣ ਤੋਂ ਬਾਅਦ ਗੇਲੋ ਨੇ ਸਾਰੇ ਭਾਂਡੇ ਸਾਫ਼ ਕਰਕੇ ਕੰਧੋਲੀ 'ਤੇ ਧਰ ਦਿੱਤੇ ਤੇ ਮਾਸੀ-ਭਣੇਵੀਂ ਉੱਥੋਂ ਚਲੀਆਂ ਗਈਆਂ।
ਆਥਣ ਤੱਕ ਨਰੈਣ ਕੌਰ ਤੋਂ ਉੱਠਿਆ ਨਾ ਗਿਆ। ਕੁਵੇਲਾ ਹੁੰਦਾ ਵੇਖ ਉਹ ਬੋਲੀ, "ਭਿੰਦੇ, ਜਾਹ ਮੇਲੋ ਨੂੰ ਬੁਲਾ ਕੇ ਲਿਆ, ਅੱਜ ਉਹ ਕੰਮ ਕਰ ਜੂ ਸਾਰਾ।" ਭਿੰਦਾ ਮੇਲੋ ਨੂੰ ਲੈਣ ਗਿਆ ਤਾਂ ਉਸ ਨੇ ਗੇਲੋ ਨੂੰ ਇਹ ਕਹਿ ਕੇ ਭੇਜ ਦਿੱਤਾ ਕਿ ਉਸ ਨੇ ਕਿਸੇ ਹੋਰ ਦੇ ਘਰ ਜਾਣਾ ਹੈ। ਗੇਲੋ ਭਿੰਦੇ ਦੇ ਮਗਰ-ਮਗਰ ਪੋਲੇ-ਪੋਲੇ ਪੈਰੀਂ ਤੁਰੀ ਆ ਰਹੀ ਸੀ ਤੇ ਉਹਦੀਆਂ ਪੰਜੇਬਾਂ ਦੀ ਛਣ-ਛਣ ਸਾਰੇ ਵਾਤਾਵਰਣ ਵਿੱਚ ਗੂੰਜ ਰਹੀ ਸੀ। ਗੇਲੋ ਨੇ ਆਉਂਦਿਆਂ ਹੀ ਨਰੈਣ ਕੌਰ ਦਾ ਚੁੱਲ੍ਹਾ ਸਾਂਭ ਲਿਆ। ਰੋਟੀ-ਟੁੱਕ ਕਰਨ ਤੋਂ ਬਾਅਦ ਭਿੰਦਾ ਉਹਨੂੰ ਛੱਡਣ ਜਾਣ ਲੱਗਾ ਤਾਂ ਉਸ ਨੇ ਨਰੈਣ ਕੌਰ ਨੂੰ ਕਿਹਾ, "ਮਾਸੀ, ਫ਼ਿਕਰ ਨਾ ਕਰੀਂ, ਜਿੰਨੇ ਦਿਨ ਤੂੰ ਠੀਕ ਨਹੀਂ ਹੁੰਦੀ, ਮੈਂ ਆਪੇ ਆ ਕੇ ਕੰਮ ਕਰ ਜਾਇਆ ਕਰੂੰ। ਚੰਗਾ ਧੀਏ, ਜਿਉਂਦੀ ਵਸਦੀ ਰਹਿ।" ਨਰੈਣ ਕੌਰ ਕਿੰਨਾ ਚਿਰ ਉਸ ਨੂੰ ਅਸੀਸਾਂ ਦਿੰਦੀ ਰਹੀ। ਅਗਲੇ ਦਿਨ ਸਾਝਰੇ ਹੀ ਗੇਲੋ ਕੰਮ ਕਰਨ ਆ ਗਈ। ਚਾਹ-ਪਾਣੀ ਪੀ ਕੇ ਭਿੰਦਾ ਜਦੋਂ ਗੋਹੇ-ਕੂੜੇ ਦਾ ਕੰਮ ਕਰਨ ਲੱਗਿਆ ਤਾਂ ਗੇਲੋ ਬੋਲੀ, "ਤੁਸੀਂ ਰਹਿਣ ਦਿਓ, ਮੈਂ ਸਿੱਟ ਦਿੰਨੀ ਆਂ ਗੋਹਾ।" ਪਰ ਭਿੰਦੇ ਨੇ ਉਸ ਦੀ ਗੱਲ ਨੂੰ ਜਿਵੇਂ ਅਣਸੁਣਿਆ ਕਰ ਦਿੱਤਾ ਹੋਵੇ। ਉਹ ਗੋਹਾ-ਕੂੜਾ ਸਿੱਟ ਕੇ ਬੋਲਿਆ, "ਚੱਲ ਤੈਨੂੰ ਛੱਡ ਆਵਾਂ ਫਿਰ, ਮੈਂ ਖੇਤ ਵੀ ਜਾਣਾ ਹੈ।" ਗੇਲੋ ਭਿੰਦੇ ਦੇ ਮਗਰ-ਮਗਰ ਤੁਰ ਪਈ। ਉਸ ਦਾ ਦਿਲ ਕਰਦਾ ਸੀ ਕਿ ਭਿੰਦਾ ਉਸ ਨਾਲ ਗੱਲ ਕਰੇ, ਕਿਉਂਕਿ ਉਹ ਮਨ ਹੀ ਮਨ ਭਿੰਦੇ ਨੂੰ ਚਾਹੁਣ ਲੱਗ ਪਈ ਸੀ। ਪਰ ਭਿੰਦੇ ਦਾ ਦਿਲ-ਦਿਮਾਗ਼ ਇਸ ਗੱਲ ਤੋਂ ਅਣਜਾਣ ਸੀ। ਹੁਣ ਗੇਲੋ ਹਰ ਰੋਜ਼ ਕੰਮ ਕਰਨ ਆਉਂਦੀ ਤੇ ਭਿੰਦਾ ਵਾਪਸ ਉਸ ਨੂੰ ਉਸ ਦੇ ਡੇਰੇ 'ਤੇ ਛੱਡ ਆਉਂਦਾ। ਪੰਜ-ਛੇ ਦਿਨਾਂ ਪਿੱਛੋਂ ਨਰੈਣ ਕੌਰ ਦੀ ਤਬੀਅਤ ਵੀ ਕੁਝ ਠੀਕ ਹੋ ਗਈ। ਉਸ ਨੇ ਗੇਲੋ ਨੂੰ ਗੁੜ-ਆਟਾ ਤੇ ਕੁਝ ਪੈਸੇ ਦਿੰਦਿਆਂ ਕਿਹਾ, "ਸ਼ੁਕਰ ਹੈ ਧੀਏ, ਤੂੰ ਇੰਨੇ ਦਿਨ ਕਢਾ ਦਿੱਤੇ, ਹੁਣ ਮੈਂ ਆਪੇ ਕੰਮ ਕਰ ਲਿਆ ਕਰੂੰ।" ਗੇਲੋ ਦੇ ਦਿਲ ਨੂੰ ਜਿਵੇਂ ਡੋਬੂ ਪੈਣ ਲੱਗੇ। ਉਸ ਨੂੰ ਲੱਗਿਆ ਕਿ ਉਹ ਹੁਣ ਭਿੰਦੇ ਨੂੰ ਨਹੀਂ ਵੇਖ ਸਕਿਆ ਕਰੂ। ਉਸ ਦਿਨ ਜਦੋਂ ਭਿੰਦਾ ਉਸ ਨੂੰ ਛੱਡਣ ਗਿਆ ਤਾਂ ਉਸ ਦੇ ਪੈਰ ਜਾਣੋ ਅੱਗੇ ਹੀ ਨਹੀਂ ਸੀ ਵਧ ਰਹੇ। ਭਿੰਦਾ ਆਪ ਮੁਹਾਰੇ ਤੁਰਦਾ ਮੋੜ 'ਤੇ ਪਹੁੰਚ ਗਿਆ। ਜਦੋਂ ਉਸ ਨੇ ਪਿਛਾਂਹ ਵੇਖਿਆ ਤਾਂ ਗੇਲੋ ਇੰਜ ਤੁਰ ਰਹੀ ਸੀ ਜਿਵੇਂ ਜਾਨ-ਪ੍ਰਾਣ ਹੀ ਨਾ ਹੋਵੇ। "ਓਏ ਤੁਰ ਪੈ ਹੁਣ, ਫਿਰ ਮੈਂ ਖੇਤ ਵੀ ਜਾਣਾ।" ਭਿੰਦੇ ਨੇ ਦੂਰੋਂ ਹੋਕਰਾ ਮਾਰਿਆ। ਗੇਲੋ ਨੇ ਥਥਲਾਉਂਦੀ ਆਵਾਜ਼ ਵਿੱਚ ਕਿਹਾ, "ਕੋਈ ਨੀਂ ਸਰਦਾਰਾ, ਕੱਲ੍ਹ ਤੋਂ ਤੇਰਾ ਇਹ ਕੰਮ ਘਟ ਜਾਊ।" ਗੇਲੋ ਦੇ ਇਹ ਬੋਲ ਭਿੰਦੇ ਨੂੰ ਸੂਲ ਵਾਂਗ ਚੁੱਭ ਗਏ। ਉਹ ਕਾਫ਼ੀ ਸਮਾਂ ਸੋਚਦਾ ਰਿਹਾ ਤੇ ਫੇਰ ਕੰਮਾਂ-ਕਾਰਾਂ ਵਿੱਚ ਉਲਝ ਗਿਆ। ਹੁਣ ਗੇਲੋ ਦਾ ਵੀ ਉੱਧਰ ਆਉਣਾ-ਜਾਣਾ ਘਟ ਗਿਆ। ਹੁਣ ਉਹ ਕਦੀ-ਕਦਾਈਂ ਮੇਲੋ ਨਾਲ ਗੇੜਾ ਮਾਰਦੀ ਸੀ। ਇੱਕ ਦਿਨ ਭਿੰਦਾ ਖੇਤੋਂ ਪੱਠੇ ਲੈ ਕੇ ਮੁੜ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਗੇਲੋ ਮਿਲ ਗਈ। ਭਿੰਦੇ ਨੂੰ ਵੇਖ ਕੇ ਉਹ ਬੋਲੀ, "ਕਿਵੇਂ ਆਂ ਸਰਦਾਰਾ? ਬੜਾ ਨਿਰਮੋਹਾ ਨਿਕਲਿਆ।" ਭਿੰਦਾ ਬਿਨਾਂ ਕੋਈ ਜਵਾਬ ਦਿੱਤੇ ਉੱਥੋਂ ਚਲਾ ਗਿਆ। ਭਿੰਦੇ ਦਾ ਬਾਪੂ ਉਸ ਦੇ ਛੋਟੇ ਹੁੰਦਿਆਂ ਤੋਂ ਹੀ ਡਾਕੂਆਂ ਨਾਲ ਰਲ ਗਿਆ ਸੀ ਤੇ ਇਸੇ ਗੱਲ ਕਰਕੇ ਉਸ ਦਾ ਅੱਜ ਤੱਕ ਵਿਆਹ ਨਹੀਂ ਸੀ ਹੋਇਆ। ਉਂਜ ਉਹ ਸੋਹਣਾ ਜਵਾਨ ਸੀ ਤੇ ਪੈਲੀ ਵੀ ਪੰਜ ਕਿੱਲੇ ਆਉਂਦੀ ਸੀ।
ਇੱਕ ਦਿਨ ਭਿੰਦਾ ਦਰਵਾਜ਼ੇ ਵਿੱਚ ਬੈਠਾ ਸੀ ਤੇ ਨਰੈਣ ਕੌਰ ਆਪਣੇ ਸ਼ਰੀਕੇ 'ਚ ਕਿਸੇ ਦੇ ਘਰ ਗਈ ਸੀ। ਐਨੇ ਨੂੰ ਗੇਲੋ ਆ ਗਈ। ਹੁਣ ਉਹ ਪਿੰਡ ਦੀਆਂ ਸਾਰੀਆਂ ਗਲੀਆਂ ਦੀ ਚੰਗੀ ਵਾਕਬ ਹੋ ਗਈ ਸੀ। ਗੇਲੋ ਸੀ ਕਿ ਰੱਜ ਕੇ ਸੋਹਣੀ-ਸੁਨੱਖੀ ਸੀ। ਕਿਸੇ ਦਾ ਵੀ ਦਿਲ ਉਸ ਉੱਤੇ ਆ ਜਾਵੇ, ਪਰ ਭਿੰਦੇ ਨੇ ਕਦੇ ਅੱਖ ਭਰ ਕੇ ਉਸ ਨੂੰ ਨਹੀਂ ਸੀ ਵੇਖਿਆ। ਅੰਦਰ ਵੜਦਿਆਂ ਹੀ ਉਹ ਬੋਲੀ, "ਕੀ ਹਾਲ ਊ ਸਰਦਾਰਾ? ਲੈ ਲੌ ਕੋਈ ਤਕਲਾ-ਖੁਰਚਣਾ?" "ਬੇਬੇ ਘਰ ਨਹੀਂ, ਫੇਰ ਆ ਜਾਈਂ।" ਭਿੰਦਾ ਬੋਲਿਆ। "ਹਾਏ-ਹਾਏ ਵੇ ਸਰਦਾਰਾ, ਏਨਾ ਨਿਰਮੋਹਾ ਕਿਉਂ ਬਣਦਾਂ?" ਇਹ ਕਹਿੰਦਿਆਂ ਹੀ ਗੇਲੋ ਉਸ ਦਾ ਹੱਥ ਫੜ ਕੇ ਬੋਲੀ, "ਸੁਣ ਸਰਦਾਰਾ, ਮੇਰਾ ਤਾਂ ਹਰ ਸਾਹ ਹੁਣ ਤੇਰਾ ਮੁਥਾਜ ਹੈ।" ਭਿੰਦੇ ਦੇ ਸਰੀਰ ਵਿੱਚ ਜਿਵੇਂ ਕਿਸੇ ਨੇ ਕਰੰਟ ਛੱਡ ਦਿੱਤਾ ਹੋਵੇ। ਉਸ ਦੇ ਅੰਦਰ ਸਦੀਆਂ ਤੋਂ ਹੀ ਬੁਝਿਆ ਹੋਇਆ ਜਵਾਲਾਮੁਖੀ ਜਿਵੇਂ ਅੱਜ ਫਟ ਗਿਆ ਹੋਵੇ। ਉਹ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਗੇਲੋ ਆਪੇ ਤੋਂ ਬਾਹਰ ਹੁੰਦੀ ਜਾ ਰਹੀ ਸੀ। ਐਨੇ ਨੂੰ ਨਰੈਣ ਕੌਰ ਆ ਗਈ। "ਕੁੜੇ ਧੀਏ, ਤੂੰ ਕਦੋਂ ਆਈ?" ਅੰਦਰ ਵੜਦਿਆਂ ਹੀ ਉਸ ਨੇ ਗੇਲੋ ਨੂੰ ਪੁੱਛਿਆ। "ਬੱਸ ਮਾਸੀ, ਹੁਣੇ ਆਈ ਸੀ। ਨਵੇਂ ਤਕਲੇ ਤੇ ਚਿਮਟੇ ਬਣਾਏ ਸੀ, ਉਹੀ ਦੇਣ ਆਈ ਸੀ।" "ਚੱਲ ਵਧੀਆ ਕੀਤਾ ਧੀਏ, ਤੂੰ ਆ ਗਈ। ਮੈਂ ਵੀ ਤੈਨੂੰ ਬੁਲਾਣਾ ਹੀ ਸੀ। ਮੇਰੀ ਭੈਣ ਦੀ ਸੱਸ ਪੂਰੀ ਹੋ ਗਈ, ਮੈਂ ਉੱਥੇ ਜਾਣਾ। ਮੇਰੇ ਪਿੱਛੋਂ ਦੋ ਦਿਨ ਤੂੰ ਘਰ ਦਾ ਕੰਮ ਸਾਂਭ ਲਈਂ। ਤੇਰੀ ਮਾਸੀ ਨੂੰ ਵੀ ਮੈਂ ਸੁਨੇਹਾ ਲਾ ਦੂੰ।" ਕਹਿੰਦਿਆਂ ਨਰੈਣ ਕੌਰ ਅੰਦਰ ਚਲੀ ਗਈ। ਗੇਲੋ ਨੂੰ ਤਾਂ ਜਿਵੇਂ ਕਿਸੇ ਨੇ ਸਵਰਗ ਦੇ ਦਿੱਤਾ ਹੋਵੇ। ਅਗਲੇ ਦਿਨ ਨਰੈਣ ਕੌਰ ਨੇ ਸੁਨੇਹਾ ਭੇਜ ਕੇ ਗੇਲੋ ਨੂੰ ਸੱਦ ਲਿਆ ਤੇ ਉਸ ਨੂੰ ਸਾਰੇ ਕੰਮ ਸਮਝਾ ਕੇ ਆਪ ਦੁਪਹਿਰ ਵਾਲੀ ਬੱਸ 'ਤੇ ਭੈਣ ਕੋਲ ਚਲੀ ਗਈ। ਗੇਲੋ ਨੇ ਰੋਟੀ ਬਣਾ ਕੇ ਰੱਖ ਦਿੱਤੀ ਤੇ ਭਿੰਦੇ ਦੀ ਉਡੀਕ ਕਰਨ ਲੱਗੀ। ਕੰਮ ਕਰਦੀ ਫਿਰਦੀ ਗੇਲੋ ਵਿਹੜੇ ਵਿੱਚ ਆਪਣੇ ਆਪ ਨੂੰ ਘਰ ਦੀ ਨੂੰਹ ਦੇ ਰੂਪ ਵਿੱਚ ਵੇਖਣ ਲੱਗੀ। ਸ਼ਾਮ ਨੂੰ ਭਿੰਦੇ ਦੇ ਆਉਂਦਿਆਂ ਹੀ ਉਸ ਨੇ ਪਾਣੀ ਦਾ ਗਲਾਸ ਭਿੰਦੇ ਅੱਗੇ ਕਰ ਦਿੱਤਾ। ਜਦੋਂ ਭਿੰਦੇ ਨੇ ਪਾਣੀ ਪੀ ਕੇ ਗਲਾਸ ਫੜਾਇਆ ਤਾਂ ਗੇਲੋ ਨੇ ਉਸ ਦਾ ਹੱਥ ਆਪਣੇ ਹੱਥ ਵਿੱਚ ਲਿਆ। ਭਿੰਦਾ ਉਸ ਦੀਆਂ ਸਾਰੀਆਂ ਮਸ਼ਕਰੀਆਂ ਸਮਝਦਾ ਸੀ। ਉਹ ਅੱਖਾਂ ਵਿੱਚ ਹੱਸਦਾ ਹੋਇਆ ਬੋਲਿਆ, "ਚੱਲ ਤੈਨੂੰ ਛੱਡ ਆਵਾਂ ਫਿਰ, ਮੈਂ ਆ ਕੇ ਰੋਟੀ ਖਾਊਂ।" ਗੇਲੋ ਹੁਣ ਉਸ ਦੇ ਬਰਾਬਰ ਤੁਰਨ ਲੱਗੀ। ਉਸ ਦੀਆਂ ਝਾਂਜਰਾਂ ਦੀ ਛਣਕਾਰ ਭਿੰਦੇ ਦਾ ਦਿਲ ਚੀਰਦੀ ਸੀ। ਵਾਪਸ ਆ ਕੇ ਉਸ ਨੇ ਰੋਟੀ ਖਾਧੀ ਤੇ ਵਿਹੜੇ ਵਿੱਚ ਪਏ ਮੰਜੇ 'ਤੇ ਲੰਮਾ ਪੈ ਗਿਆ। ਉਸ ਰਾਤ ਉਸ ਨੂੰ ਨੀਂਦ ਨਹੀਂ ਸੀ ਆਈ। ਉਹ ਸਾਰੀ ਰਾਤ ਗੇਲੋ ਬਾਰੇ ਸੋਚਦਾ ਰਿਹਾ। ਅਗਲੇ ਦਿਨ ਸਾਝਰੇ ਹੀ ਗੇਲੋ ਨੇ ਕੁੰਡਾ ਖੜਕਾਇਆ। ਕੁੰਡਾ ਖੋਲ੍ਹਦਿਆਂ ਹੀ ਭਿੰਦੇ ਦੀਆਂ ਵਾਛਾਂ ਖਿੜ ਗਈਆਂ। ਨੀਲਾ ਘੱਗਰਾ, ਮੱਥੇ 'ਤੇ ਚੰਦ, ਗੇਲੋ ਕਿਸੇ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ।
ਭਿੰਦਾ ਉਸ ਨੂੰ ਵੇਖਦਿਆਂ ਹੀ ਜਾ ਰਿਹਾ ਸੀ। "ਕੀ ਵੇਖਣਾ ਸਰਦਾਰਾ, ਕਦੇ ਕੁੜੀ ਨਹੀਂ ਵੇਖੀ?" ਗੇਲੋ ਨੇ ਭਿੰਦੇ ਨੂੰ ਛੇੜਦਿਆਂ ਕਿਹਾ। ਭਿੰਦਾ ਹੱਸ ਕੇ ਅੰਦਰ ਵੜ ਗਿਆ ਤੇ ਚਾਹ ਦੀ ਉਡੀਕ ਕਰਨ ਲੱਗਾ। "ਕਦੋਂ ਆਉਣਾ ਮਾਸੀ ਨੇ ਮੁੜ ਕੇ?" ਚਾਹ ਫੜਾਉਂਦਿਆਂ ਗੇਲੋ ਨੇ ਕਿਹਾ। "ਅੱਜ ਆਥਣ ਨੂੰ ਆਜੂ ਬੇਬੇ, ਉਦੋਂ ਤੱਕ ਤੂੰ ਘਰੇ ਰਹੀਂ, ਮੈਂ ਪੱਠੇ ਲੈ ਆਵਾਂ।" ਕਹਿੰਦਿਆਂ ਭਿੰਦਾ ਖੁਰਲੀ ਚੱਕਣ ਹੀ ਲੱਗਿਆ ਸੀ ਕਿ ਗੇਲੋ ਨੇ ਉਸ ਦਾ ਹੱਥ ਫੜ ਲਿਆ ਤੇ ਬੋਲੀ, "ਸਰਦਾਰਾ, ਅੱਜ ਦੀ ਸਾਰੀ ਦਿਹਾੜੀ ਮੇਰੇ ਨਾਲ ਕੱਟ ਲੈ, ਫੇਰ ਪਤਾ ਨਹੀਂ ਕਦੋਂ ਮੌਕਾ ਮਿਲੂ ਤੇ ਨਾਲੇ ਅੱਜ ਮੌਸਮ ਵੀ ਖ਼ਰਾਬ ਲੱਗਦੈ।" ਭਿੰਦਾ ਮੰਨ ਗਿਆ। ਉਹ ਦੋਵੇਂ ਦਰਵਾਜ਼ੇ ਵਿੱਚ ਬੈਠ ਕੇ ਗੱਲਾਂ ਕਰਨ ਲੱਗੇ। ਹਲਕਾ-ਹਲਕਾ ਮੀਂਹ ਸ਼ੁਰੂ ਹੋ ਗਿਆ ਸੀ। ਗੇਲੋ ਭੱਜ ਕੇ ਵਿਹੜੇ ਵਿੱਚ ਆ ਗਈ ਤੇ ਭਿੱਜਣ ਲੱਗੀ। "ਮੈਨੂੰ ਇਹ ਮੀਂਹ ਬਹੁਤ ਚੰਗਾ ਲੱਗਦੈ, ਸਰਦਾਰਾ।" ਭਿੱਜਦੀ ਹੋਈ ਗੇਲੋ ਦਾ ਰੂਪ ਹੋਰ ਨਿੱਖਰ ਆਇਆ ਸੀ। ਭਿੰਦੇ ਨੇ ਉੱਠ ਕੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਗੇਲੋ ਨੇ ਵੀ ਗੋਰੀਆਂ-ਗੋਰੀਆਂ ਬਾਹਾਂ ਦਾ ਕਲਾਵਾ ਭਰ ਲਿਆ। ਦੋਵੇਂ ਸਭ ਕੁਝ ਭੁੱਲ ਚੁੱਕੇ ਸਨ। ਮੀਂਹ ਕਾਰਨ ਉਹ ਪੂਰਾ ਭਿੱਜ ਚੁੱਕੇ ਸਨ। ਗੇਲੋ ਦਾ ਰੂਪ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਉਹ ਦੋਵੇਂ ਆਪਣੀਆਂ ਹੱਦਾਂ ਤੋਂ ਬਹੁਤ ਦੂਰ ਲੰਘ ਚੁੱਕੇ ਸੀ। ਸਾਰੀ ਦਿਹਾੜੀ ਉਹਨਾਂ ਨੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਕੱਢ ਦਿੱਤੀ। ਉਸ ਦਿਨ ਤੋਂ ਬਾਅਦ ਉਹ ਕਦੇ ਖੇਤਾਂ ਵਿੱਚ ਤੇ ਕਦੇ ਘਰ ਮਿਲਦੇ ਰਹਿੰਦੇ। ਇੱਕ ਦਿਨ ਭਿੰਦੇ ਨੇ ਗੇਲੋ ਨੂੰ ਵਿਆਹ ਕਰਾਉਣ ਲਈ ਕਿਹਾ ਤਾਂ ਗੇਲੋ ਬੋਲੀ, "ਨਾ ਸਰਦਾਰਾ, ਮੇਰੀ ਪਾਕ ਮੁਹੱਬਤ ਨੂੰ ਇਹ ਵੱਟਾ ਨਾ ਲਗਾਈਂ। ਕੁੱਲੀਆਂ ਦੀ ਇੱਟ ਕਦੇ ਚੁਬਾਰੇ ਨੂੰ ਨਹੀਂ ਲੱਗਦੀ। ਲੋਕ ਮੈਨੂੰ ਤੱਤੜੀ ਨੂੰ ਮਿਹਣੇ ਮਾਰਨਗੇ ਬਈ ਜ਼ਮੀਨ ਲਈ ਜੱਟ ਦਾ ਪੁੱਤ ਪੱਟ ਲਿਆ।" ਬੋਲਦਿਆਂ-ਬੋਲਦਿਆਂ ਉਸ ਦਾ ਗਲਾ ਭਰ ਆਇਆ। "ਸਰਦਾਰਾ, ਮੈਂ ਜਿੰਨਾ ਚਿਰ ਜਿਊਂ, ਤੇਰੇ ਲਈ ਜਿਊਂ, ਤੇਰੀ ਅਮਾਨਤ ਬਣ ਕੇ ਰਹੂੰ।" ਦਿਨ ਮਹੀਨੇ ਬੀਤਦੇ ਗਏ। ਇੱਕ ਦਿਨ ਮੇਲੋ ਭਿੰਦੇ ਦੇ ਘਰ ਆਈ। ਉਹ ਬਹੁਤ ਖੁਸ਼ ਲੱਗ ਰਹੀ ਸੀ। "ਲੈ ਸਰਦਾਰਨੀਏ, ਮੂੰਹ ਮਿੱਠਾ ਕਰ, ਗੇਲੋ ਦਾ ਰਿਸ਼ਤਾ ਪੱਕਾ ਕਰ ਆਈ ਆਂ।" ਕਹਿੰਦਿਆਂ ਮੇਲੋ ਨੇ ਲੱਡੂ ਨਰੈਣ ਕੌਰ ਨੂੰ ਦਿੱਤੇ। "ਕਿਵੇਂ ਆਂ ਮਾਸੀ?" ਭਿੰਦੇ ਨੇ ਆਉਂਦਿਆਂ ਹੀ ਕਿਹਾ। "ਆਜਾ ਲੱਡੂ ਖਾ, ਗੇਲੋ ਦਾ ਰਿਸ਼ਤਾ ਕਰ ਆਈ ਆਂ।" ਸੁਣਦਿਆਂ ਹੀ ਭਿੰਦੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਗੇਲੋ ਦੀ ਹਰ ਗੱਲ ਯਾਦ ਆਉਣ ਲੱਗ ਪਈ। ਅਗਲੇ ਦਿਨ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਪਿੰਡ ਵਿੱਚ ਰਹਿੰਦੇ ਟੱਪਰਵਾਸਾਂ ਦੀ ਕੁੜੀ ਟੋਭੇ ਵਿੱਚ ਡਿੱਗ ਕੇ ਮਰ ਗਈ। ਭਿੰਦੇ ਦੀ ਕਿਵੇਂ ਜਾਨ ਨਿਕਲ ਗਈ। ਨੰਗੇ ਪੈਰੀਂ ਉਹ ਡੇਰੇ ਵੱਲ ਭੱਜਿਆ। ਗੇਲੋ ਦੀ ਲਾਸ਼ ਵੇਖ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ। ਉਸ ਦਾ ਹੱਸਦਾ ਚਿਹਰਾ ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹ ਕਹਿ ਰਹੀ ਹੋਵੇ ਕਿ ਮੈਂ ਤੇਰੀ ਅਮਾਨਤ ਨੂੰ ਦਾਗ਼ ਨਹੀਂ ਲੱਗਣ ਦਿੱਤਾ।